ਗੁਰੂ ਕੀ ਸਾਜੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਅਕਸਰ ਹੀ ਆਪਾਂ ਇਹ ਗੱਲ ਆਖਦੇ ਹਾਂ ਕਿ ਕਲਯੁਗ ਆ ਗਿਆ, ਪਰ ਗੁਰਮੁਖ ਪਿਆਰਿਓ, ਕਲਯੁਗ ਦੇ ਭਿਆਨਕ ਲੱਛਣ ਜੋ ਸਤਿਗੁਰੂ ਮਹਾਰਾਜ ਨੇ ਕਲਯੁਗੀ ਦੁਨੀਆ ਦੀ ਦੁਰਦਸ਼ਾ ਦੱਸੀ ਹੈ 100 ਸਾਖੀ ਦੇ ਵਿੱਚ, ਉਹਨੂੰ ਪੜ੍ਹ ਕੇ ਸੁਣ ਕੇ ਬੜੀ ਹੈਰਾਨੀ ਹੁੰਦੀ ਆ ਕਿ ਇਹ ਹਾਲ ਹੋਵੇਗਾ ਦੁਨੀਆ ਦਾ, ਇੱਦਾਂ ਦੀ ਵੀ ਦੁਨੀਆ ਹੋ ਸਕਦੀ ਆ, ਕਿ ਮਾਂ ਵੀ ਇੱਦਾਂ ਦੀ ਹੋ ਸਕਦੀ ਆ, ਕਿ ਇੰਨੀਆਂ ਬਿਮਾਰੀਆਂ ਹੋ ਸਕਦੀਆਂ ਨੇ, ਇਸਤਰੀਆਂ ਦਾ ਕੀ ਹਾਲ ਹੋ ਸਕਦਾ। ਕਲਯੁਗ ਦੇ ਲੋਕਾਂ ਦਾ ਹਾਲ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜੋ ਦੱਸਿਆ ਹੈ, ਤਾਂ ਕਿਹੜੀ ਬਿਮਾਰੀ ਆ ਜਿਹਦੇ ਨਾਲ ਲੋਕ ਖਤਮ ਹੋ ਜਾਣਗੇ। ਆਓ ਇਹ ਪਾਵਨ ਵਿਚਾਰ ਜਿਹੜੀ ਆਪਾਂ ਸਰਵਣ ਕਰਦੇ ਹਾਂ ਜੀ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ, ਕਲਯੁਗ ਦੇ ਵਿੱਚ ਲੋਕ ਜਿਹੜੇ ਆ ਇਸ ਤਰ੍ਹਾਂ ਦੇ ਹੋ ਜਾਣਗੇ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਜ਼ਹਿਰ ਦੇਗੀ ਪੁੱਤਰ ਕੋ ਮਾਤਾ ਆਪਣੇ ਹਾਥ। ਅਕਸਰ ਹੀ ਆਪਾਂ ਇਹ ਗੱਲ ਆਖਦੇ ਹਾਂ ਕਿ ਮਾਂ ਇੱਕ ਇਹੋ ਜਿਹਾ ਸ਼ਬਦ ਆ ਜਿਹਦੀ ਵਿਆਖਿਆ ਵੱਡੇ ਵੱਡੇ ਵਿਦਵਾਨ ਵੀ ਨਹੀਂ ਕਰ ਸਕਦੇ, ਪਰ ਸੰਗਤ ਜੀ ਮਹਾਰਾਜ ਕਹਿਣ ਲੱਗੇ ਐਸਾ ਸਮਾਂ ਆਵੇਗਾ ਜਦੋਂ ਇੱਕ ਮਾਂ ਆਪਣੇ ਹੱਥਾਂ ਦੇ ਨਾਲ ਆਪਣੇ ਪੁੱਤਰਾਂ ਨੂੰ ਜ਼ਹਿਰ ਦੇ ਕੇ ਮਾਰ ਦੇਵੇਗੀ। ਸੰਗਤ ਜੀ, ਇਹ ਗੱਲ ਸੱਚ ਆ। ਅੱਜ ਇਹ ਸਭ ਕੁਝ ਹੋ ਰਿਹਾ, ਇਹਦੇ ਲੱਛਣ ਕਿਵੇਂ ਪ੍ਰਗਟ ਹੋਏ? ਪਿੱਛੇ ਜੇ ਤੁਸੀਂ ਖਬਰ ਸੁਣੀ ਹੋਣੀ ਆ, ਸ੍ਰੀ ਮੁਕਤਸਰ ਸਾਹਿਬ ਦੇ ਪਾਸੇ ਦੀ ਇਹ ਗੱਲ ਆ, ਜਿੱਥੇ ਇੱਕ ਬੀਬੀ ਨੇ ਕੀ ਕੀਤਾ, ਆਟੇ ਦੇ ਵਿੱਚ ਜ਼ਹਿਰ ਪਾ ਕੇ ਸਾਰੇ ਪਰਿਵਾਰ ਨੂੰ ਪ੍ਰਸ਼ਾਦਾ ਬਣਾ ਕੇ ਛਕਾ ਦਿੱਤਾ ਤੇ ਸਾਰਾ ਪਰਿਵਾਰ ਜਿਹੜਾ ਚੜ੍ਹਾਈ ਕਰ ਗਿਆ। ਤਾਂ ਜ਼ਹਿਰ ਦੇਗੀ ਪੁੱਤਰ ਕੋ ਮਾਤਾ ਆਪਣੇ ਹਾਥ, ਤਾਂ ਉਹ ਮਾਂ ਜਿਹਨੂੰ ਮਮਤਾ ਦੀ ਮੂਰਤੀ ਕਿਹਾ ਜਾਂਦਾ, ਮਹਾਰਾਜ ਕਹਿਣ ਲੱਗੇ ਉਹ ਤਾਂ ਭਾਈ ਇਸ ਤਰ੍ਹਾਂ ਦੀ ਹੋ ਜਾਵੇਗੀ ਕਿ ਆਪਣੇ ਹੀ ਪੁੱਤਰ ਨੂੰ, ਆਪਣੇ ਜਿਗਰ ਦੇ ਟੋਟਿਆਂ ਨੂੰ ਜ਼ਹਿਰ ਦੇ ਦੇਵੇਗੀ ਤੇ ਛੋੜ ਜਾਏਗੀ ਇਸਤਰੀ ਆਪਣੇ ਪਤੀ ਕਾ ਸਾਥ। ਤੇ ਇਸਤਰੀ ਜਿਹੜੀ ਆਪਦੇ ਪਤੀ ਨੂੰ ਛੱਡ ਕੇ ਹੋਰ ਹੋਰ ਪਾਸੇ ਜਾਵੇਗੀ, ਨਜਾਇਜ਼ ਸੰਬੰਧ ਇਹਨਾਂ ਦੀ ਤਾਦਾਦ ਵੱਧ ਜਾਵੇਗੀ। ਪਹਿਲਾਂ ਵੀ ਨਜਾਇਜ਼ ਸੰਬੰਧ ਹੁੰਦੇ ਸੀ, ਪਰ ਇਹ ਗਿਣਤੀ ਆ ਜਿਹੜੀ ਮਹਾਰਾਜ ਕਹਿੰਦੇ ਘਰ ਘਰ ਦੀ ਇਹ ਕਹਾਣੀ ਹੋ ਜਾਵੇਗੀ। ਇਹ ਘਰ ਘਰ ਦੀ ਕਹਾਣੀ ਐਸੀ ਹੋ ਜਾਵੇਗੀ, ਔਰਤਾਂ ਚਰਿੱਤਰਹੀਣ ਹੋ ਜਾਣਗੀਆਂ, ਮਰਦ ਵੀ ਚਰਿੱਤਰਹੀਣ ਹੋ ਜਾਣਗੇ, ਕਿਉਂਕਿ ਇਕੱਲੀ ਇਸਤਰੀ ਚਰਿੱਤਰਹੀਣ ਨਹੀਂ ਹੋ ਸਕਦੀ ਜਦੋਂ ਤੱਕ ਕੋਈ ਮਰਦ ਨਾ ਹੋਵੇ। ਐਸਾ ਹੋਇਆ ਨਾ ਹੋਏਗਾ ਦੁਨੀਆ ਭਰ ਮੇ ਪਾਪ। ਦੇਖੋ, ਪਹਿਲਾਂ ਵੀ ਲੋਕ ਨਜਾਇਜ਼ ਸੰਬੰਧ ਬਣਾਉਂਦੇ ਸੀ, ਰਿਸ਼ਤੇ ਨਜਾਇਜ਼ ਬਣਦੇ ਸੀ, ਪਰ ਸੰਗਤ ਜੀ ਇਤਨੀ ਗਿਣਤੀ ਬਣ ਜਾਵੇਗੀ, ਘਰ ਘਰ ਦੀ ਇਹ ਕਹਾਣੀ ਹੋ ਜਾਵੇਗੀ। ਦੁਨੀਆ ਵਿੱਚ ਪਾਪ ਇੰਨਾ ਵੱਧ ਜਾਵੇਗਾ। ਖਬਰਾਂ ਤੁਸੀਂ ਸੁਣੀਆਂ ਹੋਣੀਆਂ, ਇੱਕ ਔਰਤ ਨੇ ਕੀ ਕੀਤਾ ਸੀ, ਆਪਣੇ ਪਤੀ ਨੂੰ ਮਾਰ ਕੇ ਇੱਕ ਡੱਬੇ ਦੇ ਵਿੱਚ ਬੰਦ ਕਰ ਦਿੱਤਾ ਸੀ।
ਜਿਹਦੇ ਨਾਲ ਵਿਆਹ ਕਰਾਇਆ ਹੋਵੇ, ਸ਼ਾਦੀ ਕਰਵਾਈ ਹੋਵੇ, ਆਨੰਦ ਕਾਰਜ ਹੋਏ ਹੋਣ, ਉਹਦੀ ਦੁਰਦਸ਼ਾ ਇਸ ਤਰ੍ਹਾਂ ਦੀ ਬਣਾ ਦੇਣੀ, ਤਾਂ ਇਹ ਕਲਯੁਗ ਜਵਾਨ ਹੋਇਆ ਹੀ ਕਹਿ ਸਕਦੇ ਹਾਂ। ਮਹਾਰਾਜ ਕਹਿਣ ਲੱਗੇ, ਛੋੜ ਜਾਏਗੀ ਇਸਤਰੀ ਆਪਣੇ ਪਤੀ ਕਾ ਸਾਥ। ਹਿੰਦੁਸਤਾਨ ਦਾ ਹਾਲ ਤੁਸੀਂ ਵੇਖੋ, ਖਬਰਾਂ ਦੇਖੋ ਤੁਸੀਂ ਸੰਗਤ ਜੀ, ਉਹਦੇ ਵਿੱਚ ਸੁਣੋ ਕੀ ਹੋ ਰਿਹਾ, ਵਾਪਰ ਰਿਹਾ, ਤੁਹਾਨੂੰ ਪਤਾ ਲੱਗ ਜਾਵੇਗਾ। ਮਹਾਰਾਜ ਨੇ ਜਿਸ ਤਰ੍ਹਾਂ ਆਖਿਆ ਸੀ ਬਚਨ ਉਹ ਸੱਚੇ ਹੋ ਰਹੇ ਆ। ਸੁੰਦਰ ਮੰਦਰ ਛੋੜ ਕਰ ਹੋਏਗਾ ਜੰਗਲ ਬਾਸ। ਇੱਕ ਦਿਨ ਐਸਾ ਵੀ ਆ ਜਾਏਗਾ ਕਿ ਲੋਕ ਆਪਣੇ ਘਰਾਂ ਵਿੱਚ ਉਹਨਾਂ ਦਾ ਜੀਅ ਨਹੀਂ ਲੱਗੇਗਾ। ਘਰੋਂ ਕਹਿਣਗੇ ਚਲੋ ਘਰ ਛੱਡ ਜਾਈਏ ਤੇ ਚੱਲੀਏ ਕਿਸੇ ਜੰਗਲ ਵਿੱਚ ਜਾ ਕੇ ਰਹੀਏ। ਇੰਨਾ ਕਲੇਸ਼, ਇੰਨੀ ਲੜਾਈ, ਇੰਨਾ ਕਲਯੁੱਗ ਦਾ ਪਹਿਰਾ ਹੋ ਜਾਵੇਗਾ ਕਿ ਲੋਕਾਂ ਦਾ ਘਰ ਵਿੱਚ ਜੀਅ ਨਹੀਂ ਲੱਗੇਗਾ। ਲੱਖਾਂ ਕਰੋੜਾਂ ਰੁਪਈਏ ਲੋਕਾਂ ਨੇ ਘਰ ਵਿੱਚ ਲਾਏ ਹੋਏ ਆ, ਇਤਨੇ ਕੀਮਤੀ ਸਾਜੋ ਸਮਾਨ ਆ, ਪਰ ਲੋਕਾਂ ਦਾ ਮਨ ਟਿਕਾਣੇ ਨਹੀਂ ਹੈਗਾ। ਤੁਸੀਂ ਵੇਖੋਗੇ, ਇਸ ਕਰਕੇ ਉਹ ਰਹਿੰਦੇ ਘਰ ਵਿੱਚ ਆ ਪਰ ਤਪਦੇ ਰਹਿੰਦੇ ਆ। ਜਿਹੜੇ ਘਰਾਂ ਵਿੱਚ ਨਾਮ ਨਹੀਂ ਹੋਵੇਗਾ ਉੱਥੇ ਤਾਂ ਭਾਈ ਵਿਕਾਰਾਂ ਦੀ ਤਪਸ਼ ਹੋਣੀ ਹੋਣੀ ਆ। ਫਿਰ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਪਸ਼ੂ ਮਰੇ ਬਿਨ ਘਾਸ ਕੇ, ਮਾਨਸ ਬਿਨਾਂ ਇਲਾਜ। ਪਸ਼ੂ ਜਿਹੜੇ ਆ, ਜਾਨਵਰ ਜਿਹੜੇ ਆ, ਜਿੰਨੇ ਵੀ ਜਾਨਵਰ ਆ, ਤਾਂ ਇਹ ਘਾਹ ਨਹੀਂ ਹੋਵੇਗਾ, ਪਾਣੀ ਦੇ ਨਾਲ ਹੀ ਘਾਹ ਹੁੰਦਾ ਨਾ। ਤਾਂ ਸੰਗਤ ਜੀ ਪਾਣੀ ਆ ਜਿਹੜਾ, ਤੇ ਉਹ ਵਰਖਾ ਜਿਹੜੀ ਆ ਨਹੀਂ ਹੋਵੇਗੀ, ਜਿਹਦੇ ਕਰਕੇ ਘਾਹ ਵੀ ਨਹੀਂ ਹੋਵੇਗਾ ਤੇ ਪਸ਼ੂ ਜਿਹੜੇ ਡੰਗਰ ਆ ਮਰ ਜਾਣਗੇ ਤੇ ਮਨੁੱਖ ਜਿਹੜਾ ਬਿਨਾਂ ਇਲਾਜ ਤੋਂ ਮਰੇਗਾ। ਪੈਸਾ ਵੀ ਸਭ ਕੋਲ ਹੋਵੇਗਾ, ਐਸੀ ਗੱਲ ਨਹੀਂ ਪੈਸੇ ਨਹੀਂ ਹੋਣਗੇ, ਪਰ ਉਹ ਬਿਮਾਰੀ ਦਾ ਇਲਾਜ ਨਹੀਂ ਹੋਵੇਗਾ, ਐਸੀ ਬਿਮਾਰੀ ਹੋ ਜਾਵੇਗੀ। ਜਿਵੇਂ ਪਿੱਛੇ ਜੇ ਕਰੋਨਾ ਵਾਇਰਸ ਆਇਆ, ਬੜੀਆਂ ਤਰ੍ਹਾਂ ਦੀਆਂ ਬਿਮਾਰੀਆਂ ਆਈਆਂ, ਕਈਆਂ ਚੀਜ਼ਾਂ ਦਾ ਐਸਾ ਵੀ ਡਾਕਟਰ ਇਲਾਜ ਲੱਭ ਲੈਂਦੇ ਆ, ਪਰ ਕਈ ਰੋਗ ਐਸੇ ਆ, ਨਾਮੁਰਾਦ ਬਿਮਾਰੀਆਂ ਹੁੰਦੀਆਂ ਜਿਨ੍ਹਾਂ ਦਾ ਇਲਾਜ ਹੀ ਨਹੀਂ ਲੱਭਦਾ। ਖਤਮ ਦਵਾਈ ਹੋਏਗੀ, ਹੋਣਾ ਨਹੀਂ ਇਲਾਜ, ਐਸਾ ਭਾਣਾ ਹੋਏਗਾ। ਮਹਾਰਾਜ ਕਹਿੰਦੇ ਦੇਖੋ ਭਾਈ ਬਹੁਤ ਬਿਮਾਰੀ ਪੜੇਗੀ, ਤਰ੍ਹਾਂ ਤਰ੍ਹਾਂ ਕੇ ਰੋਗ, ਤਰ੍ਹਾਂ ਤਰ੍ਹਾਂ ਦੇ ਰੋਗ ਲੱਗ ਜਾਣੇ ਆ, ਇੱਕ ਨਹੀਂ ਦੋ ਨਹੀਂ, ਤਾਂ ਆਪਾਂ ਕਹਿ ਦਿੰਦੇ ਆ ਨਾ 36 ਰੋਗ, ਇਸ ਤਰ੍ਹਾਂ ਦੇ ਰੋਗ ਲੱਗ ਜਾਣਗੇ ਲੋਕਾਂ ਨੂੰ ਤੇ ਉਹ ਕਹਿਣ ਤੋਂ ਬਾਹਰ ਹੋ ਜਾਏਗੀ। ਵੈਦਾਂ, ਹਕੀਮਾਂ, ਵੱਡੇ ਵੱਡੇ ਡਾਕਟਰ, ਸਰਜਨ, ਜਿੰਨੇ ਵੀ ਇਹ ਇਹਨਾਂ ਨੇ ਮੈਡੀਕਲ ਦੀ ਵਿੱਦਿਆ ਪੜ੍ਹੀ, ਉਹਨਾਂ ਨੂੰ ਰਾਹ ਨਹੀਂ ਲੱਭੇਗਾ। ਘਰ ਘਰ 'ਚ ਬਿਮਾਰੀ ਹੋ ਜਾਵੇਗੀ। ਅੰਨ ਮਿਲੇ ਨਹੀਂ ਢੂੰਡਿਆਂ, ਬੁਰਾ ਹੋਏਗਾ ਹਾਲ। ਅੰਨ ਪ੍ਰਸ਼ਾਦਾ, ਜਿਵੇਂ ਆਪਾਂ ਕਹਿੰਦੇ ਅੱਜ ਕਣਕ ਦੇ ਡਰੰਮ ਭਰੇ ਪਏ ਆ ਘਰਾਂ ਦੇ ਵਿੱਚ, ਬੰਦੇ ਨੂੰ ਬੜੀ ਫਿਕਰ ਆ, ਉਹ ਜਮ੍ਹਾਂ ਕਰਦਾ ਇਹਨਾਂ ਚੀਜ਼ਾਂ ਨੂੰ। ਪਰ ਮਹਾਰਾਜ ਕਹਿੰਦੇ ਐਸਾ ਸਮਾਂ ਆਵੇਗਾ, ਇਹ ਕਣਕ ਜਿਹੜੀ ਆ, ਅਨਾਜ ਆ, ਕੋਈ ਵੀ ਅੰਨ ਉਹਨਾਂ ਨੂੰ ਢੂੰਡਿਆਂ ਨਹੀਂ ਲੱਭੇਗਾ। ਤੁਸੀਂ ਵੇਖੋ, ਜੋ ਬੀਤੇਗਾ ਸੋ ਕਹੂੰ ਸੁਣਿਓ ਕਰਕੇ ਖਿਆਲ, ਇਸ ਮੱਘਰ ਕੇ ਮਾਸ ਮੇ ਪੜੇਗਾ ਕਹਿਰੀ ਕਾਲ। ਤਾਂ ਮੱਘਰ ਦਾ ਮਾਸ ਭਾਵ ਮਹੀਨਾ ਹੋਵੇਗਾ ਜਦੋਂ ਇਹ ਸਾਰੀ ਘਟਨਾ ਵਾਪਰੇਗੀ।
ਤੇ ਹੁਣ ਸੰਗਤ ਜੀ, ਘਰ ਵਿੱਚ ਕਲੇਸ਼ ਹੋਵੇ ਤੇ ਉਦੋਂ ਫਿਰ ਬੰਦਾ ਜਿਹੜਾ ਹੈ ਉਹ ਸੁਖੀ ਕਿਵੇਂ ਹੋ ਸਕਦਾ? ਭਾਵੇਂ ਉਹਦੇ ਕੋਲ ਪੈਸਾ ਹੋਵੇ, ਪੈਸਾ ਹੋਵੇ ਪਰ ਇਲਾਜ ਨਾ ਹੋਵੇ, ਸਿਹਤ ਹੀ ਨਾ ਠੀਕ ਹੋਵੇ, ਕਿਵੇਂ ਖੇਡ ਬਣੇਗੀ? ਨਹੀਂ ਬਣ ਸਕਦੀ। ਬੰਦੇ ਦਾ ਹਾਲ ਕੀ ਆ ਜੀ? ਗੁਰਬਾਣੀ ਦਾ ਮੈਂ ਹਵਾਲਾ ਦਿੰਦਾ ਆਪ ਜੀ ਨੂੰ। ਪੂੰਵਰ ਤਾਪ ਗੇਰੀ ਕੇ ਬਸਤਰਾ, ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਆ, ਜਿਹੜਾ ਬੰਦਾ ਇਸ ਤਰ੍ਹਾਂ ਘਰ ਵਿੱਚ ਜਦੋਂ ਪਤਾ ਲੱਗਦਾ ਵੀ ਕਲੇਸ਼ ਆ, ਕਹਿੰਦਾ ਛੱਡ ਕੇ ਚੱਲੀਏ, ਫਿਰ ਜਾਂਦਾ ਜੰਗਲ ਦੇ ਵਿੱਚ ਗੇਰੂ ਰੰਗ ਦੇ ਕੱਪੜੇ ਪਾ ਲੈਂਦਾ, ਬਿਪਤਾ ਦਾ ਮਾਰਿਆ ਘਰੋਂ ਭੱਜਦਾ, ਆਪਣਾ ਘਰ ਛੱਡ ਕੇ ਲੋਕ ਵਤਨ ਜਾਂਦੇ ਆ, ਪਰਦੇਸ ਜਾਂਦੇ ਆ, ਦੇਸ਼ਾਂ 'ਚ ਭਟਕਦੇ ਆ, ਪਰ ਪੰਚ ਚੰਡਾਲ ਨਾਲੇ ਲੈ ਆਇਆ। ਉਹ ਪੰਜ ਵਿਕਾਰ ਤਾਂ ਉਹਦੇ ਨਾਲ ਹੀ ਜਾਂਦੇ ਆ ਨਾ। ਜਿੱਥੇ ਬੰਦਾ ਜਾਵੇਗਾ ਉੱਥੇ ਉਹਦੇ ਨਾਲ ਹੀ ਜੋ ਮਨ 'ਚ ਆ ਉਹ ਨਾਲ ਜਾਵੇਗੀ ਖੇਡ। ਗੱਲ ਤਾਂ ਮਨ ਨੂੰ ਠੀਕ ਕਰਨ ਦੀ ਆ। ਕਿੱਥੇ ਭੱਜ ਲੂਗਾ ਬੰਦਾ? ਨਹੀਂ ਭੱਜ ਸਕੇਗਾ। ਐਸਾ ਹੋਇਆ ਨਾ ਹੋਏਗਾ ਦੁਨੀਆ ਭਰ ਮੇ ਪਾਪ, ਸੁੰਦਰ ਮੰਦਰ ਛੋੜ ਕਰ ਹੋਏਗਾ ਜੰਗਲ ਬਾਸ। ਇਹ ਘਰ ਘਰ ਦੀ ਕਹਾਣੀ ਹੋ ਜਾਵੇਗੀ। ਦੇਖੋ, ਛੋੜ ਜਾਏਗੀ ਇਸਤਰੀ। ਹੁਣ ਇਸਤਰੀ ਦੀ ਗੱਲ ਕਰੀਏ, ਪਤਨੀ ਦਾ ਰਿਸ਼ਤਾ ਪਤੀ ਦੇ ਨਾਲ ਖੂਨ ਦਾ ਰਿਸ਼ਤਾ ਨਹੀਂ ਹੁੰਦਾ, ਇਹ ਤਾਂ ਵਿਚਾਰਾਂ ਦੀ ਸਾਂਝ ਹੁੰਦੀ ਆ। ਤੇ ਜਿਹੜੇ ਪਤੀ ਪਤਨੀ ਨਾਮ ਨਹੀਂ ਜਪਣਗੇ, ਉਹਨਾਂ ਦਾ ਜਿਹੜਾ ਸੰਬੰਧ ਹੈ, ਰਿਸ਼ਤਾ ਹੈ, ਇਹ ਨਾਤਾ ਹੈ, ਪਵਿੱਤਰ ਨਹੀਂ ਰਹੇਗਾ। ਜਿਹੜੇ ਨਾਮ ਜਪਣਗੇ ਦੋਨੋਂ ਜੀ, ਉਹ ਬਚਣਗੇ, ਬਾਕੀ ਸਾਰੇ ਜਿਹੜੇ ਆ ਭਾਈ ਖੁਆਰ ਹੋ ਜਾਣਗੇ। ਉਹਨਾਂ ਦਾ ਇੱਥੇ ਆਉਣਾ, ਜ਼ਿੰਦਗੀ ਜਿਹੜੀ ਉਹਨਾਂ ਦੀ ਸਫਲ ਨਹੀਂ ਹੋ ਪਾਏਗੀ, ਕਿਉਂਕਿ ਜਦੋਂ ਇਸਤਰੀ ਜਿਹੜੀ ਆਪਦੇ ਘਰ ਵਾਲੇ ਨੂੰ ਛੱਡ ਦੇਵੇਗੀ, ਫਿਰ ਭਾਈ ਕਰਮ ਕਿੱਡਾ ਗਲਤ ਹੋ ਗਿਆ। ਜਿਹਦੇ ਨਾਲ ਲਾਵਾਂ ਲਈਆਂ ਹੋਣ, ਜਿਹਦੇ ਨਾਲ ਆਨੰਦ ਕਾਰਜ ਕਰਵਾਏ ਹੋਣ, ਜਿਹਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕੀਤੀ ਹੋਵੇ, ਤੇ ਭਾਵੇਂ ਕਿਸੇ ਵੀ ਧਰਮ ਦੀ ਬੀਬੀ ਹੋਵੇ, ਗੁਰਮੁਖ ਪਿਆਰਿਓ, ਇਹ ਵਿਆਹ, ਇਹ ਸ਼ਾਦੀ, ਇਹ ਕਰਵਾਉਣਾ, ਈਮਾਨ ਰੱਖਣਾ ਰਿਸ਼ਤਿਆਂ ਵਿੱਚ, ਪਤੀਵਰਤਾ ਔਰਤ ਬਣ ਕੇ ਰਹਿਣਾ ਬੜੀ ਵੱਡੀ ਤਪੱਸਿਆ ਹੁੰਦੀ ਆ, ਇਹ ਸਿਦਕ ਹੁੰਦਾ। ਪਰ ਇਹ ਬੀਬੀਆਂ ਵਿੱਚ ਸਿਦਕ ਹੈਗਾ ਅੱਜ? ਆਪਾਂ ਵੇਖਦੇ ਹਾਂ, ਆ ਜਿਹੜੀਆਂ ਬੀਬੀਆਂ ਨੂੰ ਤੁਸੀਂ ਵੇਖਦੇ ਹੋ ਅੱਜ ਤੇ ਇਹ ਇੰਟਰਨੈਟ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ, ਕੀ ਇਹ ਬੀਬੀਆਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਮਰਦ ਨਾਲ ਇਮਾਨਦਾਰ ਰਹਿ ਜਾਣਗੀਆਂ? ਜਾਂ ਆਪਾਂ ਮਰਦਾਂ ਦੀ ਵੀ ਗੱਲ ਕਰੀਏ, ਕਿਉਂਕਿ ਗੁਰੂ ਤੋਂ ਵਿਛੜ ਕੇ, ਆਪਦੇ ਰੱਬ ਦੀ ਜਿਹੜੀ ਆ ਨਾ ਭਗਤੀ, ਉਹ ਤੋਂ ਵਿਛੜ ਕੇ ਬੰਦੇ ਵੀ ਜ਼ਾਲਮ ਆ, ਬੰਦੇ ਵੀ ਜ਼ਾਲਮ ਆ, ਇਸਤਰੀਆਂ ਵੀ ਬੁਰੀਆਂ ਹੋ ਗਈਆਂ ਨੇ। ਦੋਨਾਂ ਦੀ ਹੀ ਗੱਲ ਕਰਾਂਗਾ ਗੁਰਮੁਖ ਪਿਆਰਿਓ। ਤਾਂ ਮਹਾਰਾਜ ਕਹਿਣ ਲੱਗੇ, ਇਸ ਤਰ੍ਹਾਂ ਬੀਬੀਆਂ ਬਾਰੇ ਮਹਾਰਾਜ ਨੇ ਲਿਖਿਆ ਵੀ ਆਪਦੇ ਘਰ ਵਾਲੇ ਨੂੰ ਛੱਡ ਕੇ ਕਿਤੇ ਹੋਰ ਚਲੀਆਂ ਜਾਣਗੀਆਂ, ਘਰ ਘਰ ਦੀ ਕਹਾਣੀ ਹੋਵੇਗੀ। ਤਾਂ ਹਜੇ ਵੀ ਭਾਈ ਕੁਝ ਲੋਕ ਆ ਜਿਹੜੇ ਕਹਿੰਦੇ ਆ 100 ਸਾਖੀ ਜਿਹੜੀ ਆ ਕਿਵੇਂ ਸੱਚੀ ਹੋ ਜਾਏਗੀ। ਗੱਲ ਗੌਰ ਦੇ ਨਾਲ ਸੁਣਿਓ ਸੰਗਤ ਜੀ, ਜਦੋਂ ਅੰਗਰੇਜ਼ ਇੱਥੇ ਆਏ ਆ, ਈਸਟ ਇੰਡੀਆ ਕੰਪਨੀ ਵਪਾਰ ਕਰਨ ਆਏ ਸੀ, ਕਰ ਗਏ ਰਾਜ। ਉਹਨਾਂ ਨੇ ਸਾਰੇ ਇਹਨਾਂ ਗ੍ਰੰਥਾਂ ਦਾ ਅੰਗਰੇਜ਼ੀ ਵਿੱਚ ਅਨੁਵਾਦ ਕਰਵਾ ਕੇ ਪੜ੍ਹਿਆ, ਪੜ੍ਹਿਆ ਤੇ ਡਰ ਗਏ ਕਿ ਮਹਾਰਾਜ ਨੇ ਇੰਨਾ ਕੁਝ ਸੱਚ ਲਿਖਿਆ। ਗੁਰੂ ਪਾਤਸ਼ਾਹ ਜੀ ਨੇ, ਉਹਨਾਂ ਨੇ ਇਹ ਗ੍ਰੰਥ ਸਾਡੇ ਤੱਕ ਪਹੁੰਚਣ ਹੀ ਨਹੀਂ ਦਿੱਤੇ।
ਇਤਿਹਾਸ ਦੇ ਤੁਸੀਂ ਹਵਾਲੇ ਪੜ੍ਹੋ, ਕਿੰਨੇ ਗੋਰੇ ਸੀ ਜਿਨ੍ਹਾਂ ਨੇ ਰਲ ਕੇ ਇਹਨਾਂ ਗ੍ਰੰਥਾਂ ਨੂੰ ਅੱਗ ਵੀ ਲਗਵਾ ਦਿੱਤੀ। ਜਿਨ੍ਹਾਂ ਕੋਲ ਬਚ ਗਏ ਗ੍ਰੰਥ, ਉਹਨਾਂ ਨੇ ਸਾਂਭ ਕੇ ਰੱਖੇ। ਧੰਨਵਾਦ ਐਸੇ ਪੁਰਾਤਨ ਸਿੱਖਾਂ ਦਾ ਜਿਨ੍ਹਾਂ ਸਾਡੇ ਇਹਨਾਂ ਸਰੋਤਾਂ ਨੂੰ ਸੰਭਾਲ ਕੇ ਰੱਖਿਆ। ਕਈ ਕਹਿ ਦਿੰਦੇ ਇਹਦੇ ਵਿੱਚ ਮਿਲਾਵਟ ਹੋਈ ਵੀ ਹੈ ਗ੍ਰੰਥਾਂ ਦੇ ਵਿੱਚ। ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਬਚਨ ਅੱਜ ਸੱਚ ਹੋ ਰਹੇ ਆ, ਕਿਵੇਂ ਆਪਾਂ ਕਹਿ ਦਾਂਗੇ ਇਹ ਜਿਹੜੇ ਗ੍ਰੰਥ ਆ ਇਹ ਸੱਚ ਨਹੀਂ, ਇਹ ਸੱਚ ਦੀ ਕਸਵੱਟੀ ਤੇ ਖਰੇ ਨਹੀਂ ਉਤਰਦੇ? ਉਤਰਦੇ ਆ ਭਾਈ, ਇੱਕ ਇੱਕ ਚੀਜ਼ ਸੱਚੀ ਹੋ ਰਹੀ ਆ। ਇਤਨੇ ਸਾਲ ਪਹਿਲਾਂ ਮਹਾਰਾਜ ਨੇ ਜੋ ਬਚਨ ਕੀਤੇ, ਸਾਹਿਬ ਸਿੰਘ ਜੀ ਲਿਖਾਰੀ, ਭਾਈ ਸਾਹਿਬ ਜੀ, ਗਿਆਨੀ ਜੀ ਉਹ ਨੋਟ ਕਰਦੇ ਗਏ, ਜਾਂ ਹੋਰ ਵੀ ਪਿਆਰ ਕਰਨ ਵਾਲੇ ਸਿੱਖ ਨੋਟ ਕਰਦੇ ਗਏ। ਮਹਾਰਾਜ ਨੇ ਜਿੱਥੇ ਬਚਨ ਕਹੇ ਉਹ ਸਾਖੀਆਂ ਦੇ ਰੂਪ ਦੇ ਵਿੱਚ ਇਹ ਸਾਡੇ ਸਾਹਮਣੇ ਆਏ ਆ। ਗੁਰਮੁਖ ਪਿਆਰਿਓ, ਦੇਖੋ, ਦੁੱਖ ਭੁੱਖ ਦੇ ਕਾਰਣੇ ਵਿਪਰ ਭਖੇਂਗੇ ਮਾਸ, ਛੀਨ ਲੇਂਗੇ ਬਾਦਸ਼ਾਹ ਬਸਤਰ ਅੰਨ ਮਕਾਨ। ਇਹ ਜਿਹੜੇ ਬਸਤਰ, ਅੰਨ, ਮਕਾਨ, ਰੋਟੀ, ਕੱਪੜਾ, ਮਕਾਨ, ਤਿੰਨ ਬੰਦੇ ਦੀਆਂ ਪ੍ਰਮੁੱਖ ਲੋੜਾਂ ਹੁੰਦੀਆਂ ਨੇ। ਇਹ ਬਾਦਸ਼ਾਹ ਮਹਾਰਾਜ ਕਹਿੰਦੇ ਖੋਹ ਲੈਣਗੇ ਬੰਦੇ ਤੋਂ, ਕਿਉਂਕਿ ਬਾਦਸ਼ਾਹ ਜਦੋਂ ਆਪ ਭੁੱਖਾ ਮਰੇਗਾ ਤੇ ਉਹ ਆਪਦੀ ਪਰਜਾ ਦੀ ਰਾਖੀ ਥੋੜ੍ਹੀ ਕਰੇਗਾ। ਉਹ ਤਾਂ ਲੋਕਾਂ ਦੇ ਬਸਤਰ ਖੋਹ ਕੇ, ਅੰਨ ਖੋਹ ਕੇ, ਮਕਾਨ ਖੋਹ ਕੇ ਆਪਣਾ ਹੀ ਰਾਜ ਚਲਾਵੇਗਾ। ਕਿਉਂਕਿ ਆਪਾਂ ਸਾਰੇ ਜਾਣਦੇ ਹਾਂ, ਕੁਝ ਇਹੋ ਜਿਹੇ ਲੋਕ ਆ ਜਿਹੜੇ ਕਿਸਾਨਾਂ ਦੀਆਂ ਇਹ ਜ਼ਮੀਨਾਂ 'ਤੇ ਕਬਜ਼ਾ ਕਰਨਾ ਚਾਹੁੰਦੇ ਆ ਅਤੇ ਕਬਜ਼ਾ ਕਰ ਵੀ ਰਹੇ ਆ, ਇਹ ਵੀ ਆਪਾਂ ਜਾਣਦੇ ਹਾਂ। ਅਤੇ ਹੁਣ ਜਦੋਂ ਕਿਸੇ ਕਿਸਾਨ ਦਾ ਬਸਤਰ, ਅੰਨ, ਮਕਾਨ ਸਾਰਾ ਕੁਝ ਸਰਕਾਰ ਉਹਦੀ ਜ਼ਮੀਨ ਜਾਇਦਾਦ ਖੋਹ ਲਵੇਗੀ, ਫਿਰ ਉਹ ਕਿੱਥੇ ਜਾ ਕੇ ਰਹੇਗਾ? ਜੰਗਲ ਵਿੱਚ ਹੀ ਰਹੇਗਾ ਨਾ ਸੰਗਤ ਜੀ। ਇਸ ਤਰ੍ਹਾਂ ਇਹ ਸਾਰਾ ਕੁਝ ਹੌਲੀ ਹੌਲੀ ਹੋਣਾ, ਇੱਕਦਮ ਕੋਈ ਵੀ ਚੀਜ਼ ਨਹੀਂ ਹੁੰਦੀ ਹੁੰਦੀ। ਹੁਣ ਮਾਤਾ ਦੇ ਗਰਭ ਦੇ ਵਿੱਚ ਬੱਚਾ, ਉਹਦਾ ਵਿਕਾਸ ਹੁੰਦਾ, 9 ਮਹੀਨਿਆਂ 'ਚ ਸਾਡੀ ਦੇਹ ਬਣਦੀ ਆ। ਬੰਦਾ ਇੱਕ ਦਿਨ ਵਿੱਚ ਨਹੀਂ ਮਰ ਜਾਂਦਾ। ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਇੱਕ ਇੱਕ ਸਕਿੰਟ ਜਿਹੜਾ ਬੀਤਦਾ, ਇਹ ਅਸੀਂ ਵੀ ਬੀਤ ਰਹੇ ਹਾਂ। ਇਹਨੂੰ ਸਮਝੀਏ ਇਹਨਾਂ ਗੱਲਾਂ ਨੂੰ। ਕੋਈ ਵੀ ਚੀਜ਼ ਇੱਕਦਮ ਨਹੀਂ ਹੁੰਦੀ, ਹੌਲੀ ਹੌਲੀ ਵਾਪਰਦੀ ਆ, ਫਿਰ ਇੱਕਦਮ ਜਦੋਂ ਹੋ ਜਾਂਦੀ ਆ, ਪੂਰੀ ਹੋ ਜਾਂਦੀ ਆ, ਆਪਾਂ ਕਹਿੰਦੇ ਏਡੀ ਛੇਤੀ ਇਹ ਚੀਜ਼ ਹੋ ਗਈ। ਨਹੀਂ, ਇਹ ਲੱਛਣ ਸਾਰੇ ਬਣ ਰਹੇ ਆ। ਛੀਨ ਲਏਂਗੇ ਬਾਦਸ਼ਾਹ ਬਸਤਰ ਅੰਨ ਮਕਾਨ, ਲੂਟ ਲਏਂਗੇ ਮਾਲ ਸਭ, ਹੋਏਗੀ ਬੰਦ ਜ਼ਬਾਨ। ਇਹਨਾਂ ਤਾਨਾਸ਼ਾਹਾਂ ਦੇ ਅੱਗੇ ਕੋਈ ਬੋਲ ਨਹੀਂ ਸਕੇਗਾ। ਜਦੋਂ ਸਾਰਾ ਕੁਝ ਖੋਹ ਲੈਣਗੇ ਬੰਦੂਕ ਦੀ ਨੋਕ ਤੇ, ਹਥਿਆਰਾਂ ਦਾ ਡਰ ਪਾ ਕੇ, ਕਿਵੇਂ ਕੋਈ ਇਹਨਾਂ ਅੱਗੇ ਖੰਘੇਗਾ? ਕੋਈ ਨਹੀਂ ਖੰਘੇਗਾ, ਸਾਰੇ ਡਰ ਜਾਣਗੇ, ਕਹਿਣਗੇ ਚਲੋ ਕੋਈ ਨਹੀਂ, ਜੰਗਲ ਵਿੱਚ ਜਾ ਕੇ ਰਹਿ ਲਾਂਗੇ, ਉੱਥੇ ਹੁਣ ਰੱਬ ਦਾ ਨਾਮ ਲੈ ਲਾਂਗੇ। ਇਸ ਤਰ੍ਹਾਂ ਭਾਵ ਕਿ ਜਦੋਂ ਕੁਝ ਨਾ ਕੋਲ ਰਿਹਾ, ਫਿਰ ਮਾਣ ਵੀ ਕਾਹਦਾ ਰਹਿਣਾ, ਹੰਕਾਰ ਕਾਹਦਾ ਰਹਿਣਾ। ਜਿਹੜੀਆਂ ਚੀਜ਼ਾਂ ਸਾਡੇ ਕੋਲ ਨੇ, ਜੋ ਹੈਗੀਆਂ ਭਾਵੇਂ ਥੋੜ੍ਹੇ ਪਲਾਂ ਲਈ ਨੇ, ਮੁਸਾਫਰ ਹਾਂ, ਇੱਥੇ ਆਏ ਹਾਂ, ਚਲੇ ਜਾਵਾਂਗੇ, ਪਰ ਬੰਦੇ ਨੂੰ ਇੰਨਾ ਗਿਆਨ ਨਹੀਂ ਹੈ। ਗਿਆਨ ਹੋਣਾ ਸੀ ਗੁਰੂ ਦੀ ਸੰਗਤ ਨਾਲ।
ਸੰਗਤ ਕੀਤੀ ਨਹੀਂ, ਗਿਆਨ ਮਿਲਿਆ ਨਹੀਂ, ਗਿਆਨ ਤੋਂ ਸਬਰ ਮਿਲਣਾ ਸੀ, ਸਿਮਰਨ ਨਹੀਂ ਕੀਤਾ, ਸਬਰ ਨਹੀਂ ਆਇਆ, ਜਿਹਦੇ ਕਰਕੇ ਤਮਾਂ ਤਮਾਂ ਵਿੱਚ ਲੋਕ ਭੱਜੇ ਫਿਰਦੇ ਆ। ਗਊ ਭੈਂਸ ਗਰਦਪ ਸਹਿਤ ਭੇਡ ਬੱਕਰੀ ਜਾਣ, ਕੂਕਰ ਸੂਕਰ ਸਰਬ ਕੋ ਵੱਧ ਹੋਏਗਾ ਆਣ। ਕੀ ਗਾਵਾਂ ਕੀ ਮੱਝਾਂ, ਇਹ ਸਾਰੇ ਇਸ ਤਰ੍ਹਾਂ ਜਿਵੇਂ ਨਾ ਬੱਕਰੀ ਆ, ਭੇਡ ਆ, ਇਹਨਾਂ ਨੂੰ ਕੰਨ ਤੋਂ ਫੜ ਕੇ ਜਿੱਧਰ ਮਰਜ਼ੀ ਲੈ ਲਓ, ਇਸ ਤਰ੍ਹਾਂ ਦੀ ਨਿਆਈਂ ਹੋ ਜਾਏਗੀ। ਫਿਰ ਮਹਾਰਾਜ ਕਹਿੰਦੇ ਦੇਖੋ ਦੁਨੀਆ ਦੇ ਲੋਕਾਂ ਦਾ ਹਾਲ, ਦੁੱਧ ਘਿਓ ਤੇ ਤੇਲ, ਇਹਨਾਂ ਸਾਰਿਆਂ ਨੂੰ ਕਈ ਲੋਕ ਇੱਕੋ ਸਮਾਨ ਹੀ ਸਮਝਣਗੇ। ਤੇਲ ਨੂੰ ਹੀ ਦੁੱਧ ਦੇ ਸਮਾਨ ਜਾਣਿਆ ਜਾਵੇਗਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗੇਗਾ ਤੇਲ ਕੀ ਹੈ, ਦੁੱਧ ਕੀ ਹੈ। ਗਿਆਨ ਦੇ ਨਾਲ ਇਹਨਾਂ ਚੀਜ਼ਾਂ ਵਿੱਚ ਪਤਾ ਲੱਗਦਾ ਫਰਕ ਕੀ ਆ, ਅੰਤਰ ਕੀ ਆ। ਪਰ ਨਹੀਂ, ਲੋਕਾਂ ਨੂੰ ਇਤਨਾ ਗਿਆਨ ਨਹੀਂ ਹੋਵੇਗਾ। ਰਿਸ਼ਤੇ ਨਾਤੇ, ਪਿਤਾ ਧੀ ਦਾ ਰਿਸ਼ਤਾ ਨਹੀਂ ਰਹੇਗਾ, ਭੈਣ ਭਰਾ ਦਾ ਰਿਸ਼ਤਾ ਨਹੀਂ ਰਹੇਗਾ। ਖਬਰਾਂ ਤੁਸੀਂ ਸੰਗਤ ਜੀ ਪੜ੍ਹੀਆਂ ਹੋਣੀਆਂ, ਸੁਣਿਆ ਹੋਵੇਗਾ, ਇੱਕ ਭੈਣ ਭਰਾ ਕਿਸ ਤਰ੍ਹਾਂ ਉਹਨਾਂ ਦੇ ਸਬੰਧ ਸੀਗੇ, ਪਿਛਲੇ ਸਮੇਂ ਤੋਂ ਰਹਿ ਰਹੇ ਸੀ, ਤਾਂ ਕਿਵੇਂ ਕਈਆਂ ਨੇ ਆਪਸ ਵਿੱਚ ਹੀ ਭੈਣ ਭਰਾ ਨੇ ਵਿਆਹ ਕਰਵਾ ਲਿਆ। ਕੀ ਇਹ ਹਿੰਦੁਸਤਾਨ ਦੀ ਦਸ਼ਾ ਹੈ? ਜਾਂ ਢੂੰਡ ਨਹੀਂ ਪਾਏਂਗੇ ਦੁਨੀਆ ਭਰਮੇ ਜਾਣ, ਭਰਮਾਂ ਵਿੱਚ ਦੁਨੀਆ ਪਈ ਹੋਵੇਗੀ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਕਹਿ ਰਹੇ ਆ ਬਚਨ, ਇਹ ਦੁਨੀਆ ਨੂੰ ਕੀ ਹੋ ਗਿਆ, ਦੁਨੀਆ ਦੀ ਲਕਾਈ ਨੀਵੇਂ ਪਾਸੇ ਨੂੰ ਜਾ ਰਹੀ ਆ। ਸਹੀ ਜੀਵਨ ਰਸਤਾ ਦੱਸਣ ਵਾਲਾ ਕੋਈ ਲੱਭਦਾ ਹੀ ਨਹੀਂ। ਭਰਾਵਾਂ ਸੰਬੰਧੀਆਂ ਦੇ ਮੋਹ 'ਚ ਫਸ ਕੇ ਬੰਦਾ ਰੱਬ ਦੇ ਪਿਆਰ ਨੂੰ ਅੰਦਰੋਂ ਮੁਕਾਈ ਫਿਰਦਾ। ਦੁਨੀਆ ਕਾਰਨ ਦੀਨ ਗਵਾਇਆ। ਇਹ ਦੁਨੀਆ, ਇਹ ਮਾਇਆ ਦੀ ਖਾਤਰ ਬੰਦੇ ਨੇ ਆਪਦਾ ਸਰਮਾਇਆ, ਇਹ ਆਤਮਿਕ ਜੀਵਨ ਜਿਹੜਾ ਗਵਾ ਲਿਆ। ਜਿਉਂਦਿਆਂ ਜੀ ਇੱਥੇ ਲੋਕ ਫਿਰਦੇ ਆ, ਪਰ ਉਹ ਲਾਸ਼ਾਂ ਹੀ ਨੇ, ਉਹਨਾਂ ਦੀ ਜ਼ਮੀਰ ਮਰੀ ਹੋਈ ਆ। ਇਸ ਤਰ੍ਹਾਂ ਜੇ ਢੂੰਡ ਨਹੀਂ ਪਾਏਂਗੇ ਦੁਨੀਆ ਭਰ ਮੇ ਜਾਣ। ਤਾਂ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਹਿਣ ਲੱਗੇ, ਇਹ ਕਲਯੁਗ ਦੇ ਵਿੱਚ ਇੱਕੋ ਹੀ ਚੀਜ਼ ਬੰਦੇ ਨੂੰ ਬਚਾ ਸਕਦੀ ਆ, ਉਹ ਹੈ ਵਾਹਿਗੁਰੂ ਦਾ ਨਾਮ। ਜਿਹੜੇ ਨਾਮ ਜਪਣਗੇ ਉਹ ਤਰ ਜਾਣਗੇ, ਬਾਕੀ ਡੁੱਬ ਜਾਣਗੇ। ਗੱਲ ਇਹ ਹੈ। ਪਰ ਨਾਮ ਜਪਣਾ ਔਖਾ ਲੱਗਦਾ ਬੰਦੇ ਨੂੰ, ਗੱਪਾਂ ਮਾਰਨੀਆਂ, ਨਿੰਦਿਆ ਚੁਗਲੀ ਕਰਨੀ, ਪੁਰਾਤਨ ਸਰੋਤਾਂ ਨੂੰ, ਪੁਰਾਤਨ ਗ੍ਰੰਥਾਂ ਨੂੰ ਨਿੰਦਣਾ, ਭੰਡਣਾ, ਗੁਰੂ ਦੇ ਬਚਨਾਂ ਤੋਂ ਮੁੱਕਰ ਜਾਣਾ, ਮੁਨਕਰ ਜਾਣਾ, ਗੁਰੂ ਨੂੰ ਪਿੱਠ ਦੇਣੀ ਇਹ ਬੰਦੇ ਨੂੰ ਸੌਖਾ ਲੱਗਦਾ, ਪਰ ਗੁਰੂ ਦੇ ਬਚਨ ਮੰਨਣੇ ਬੜੇ ਔਖੇ ਲੱਗਦੇ ਆ। ਤੇ ਸੱਚ ਕਰਕੇ ਜਾਣਿਓ, ਸੁੱਖ ਨਾਹੀ ਬਹੁਤੈ ਧਨ ਖਾਟੇ। ਜੇ ਕੋਈ ਕਹੇ ਨਾ ਮੈਂ ਬਹੁਤਾ ਪੈਸਾ ਕਮਾ ਕੇ ਸੌਖਾ ਹੋ ਜੂੰ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨਹੀਂ ਹੋਣਾ ਤੂੰ। ਸੁੱਖ ਨਾਹੀ ਪੇਖੇ ਨਿਰਤ ਨਾਟੇ। ਕਈ ਲੋਕਾਂ ਨੂੰ ਨਾਟਕ ਨਾਚ ਦੇਖਣ ਦਾ, ਜੋ ਇਹ ਸੋਸ਼ਲ ਮੀਡੀਆ ਦੇ ਉੱਪਰ ਨੰਗੀਆਂ ਔਰਤਾਂ ਨੂੰ ਦੇਖਣ ਦਾ ਸ਼ੌਂਕ ਹੈ, ਇਹਦੇ ਨਾਟਕ ਚੇਟਕ ਦੇਖ ਕੇ ਵੀ ਇਹ ਸੁੱਖ ਨਹੀਂ ਮਿਲ ਸਕਦਾ। ਸੁੱਖ ਨਾਹੀ ਬਹੁ ਦੇਸ਼ ਕਮਾਏ।
ਬਹੁਤੇ ਦੇਸ਼ ਜਿੱਤ ਲਵੇ ਬੰਦਾ ਤੇ ਸੌਖਾ ਹੋ ਜਾਊਗਾ, ਭੁਲੇਖਾ ਹੀ ਆ, ਵਹਿਮ ਹੀ ਆ। ਸਰਬ ਸੁਖਾਂ ਹਰ ਹਰ ਗੁਣ ਗਾਏ, ਤੇ ਸਾਰੀਆਂ ਖੁਸ਼ੀਆਂ ਸੁਆਮੀ ਦੀਆਂ ਕਿਵੇਂ ਪ੍ਰਾਪਤ ਕੀਤੀਆਂ ਜਾ ਸਕਦੀਆਂ? ਉਹ ਉਹਦੀ ਸਿਫਤ ਸਲਾਹ ਕਰਕੇ। ਸਾਧ ਸੰਗਤ ਪਾਈਐ ਵਡਭਾਗੀ, ਗੁਰਮੁਖ ਹਰ ਹਰ ਨਾਮ ਕਹੋ। ਗੁਰਮੁਖ ਪਿਆਰਿਓ, ਬੜਾ ਸੌਖਾ ਹੈ ਪੁਰਾਤਨ ਸਰੋਤਾਂ ਨੂੰ ਕਹਿ ਦੇਣਾ ਇਹ ਗੱਲਾਂ ਠੀਕ ਨਹੀਂ, ਇਹ ਗੱਪਾਂ ਨੇ। ਬੜੀ ਸੌਖੀ ਗੱਲ ਆ ਕਹਿ ਦੇਣੀ, ਜਿਹੜੀ ਔਖੀ ਗੱਲ ਆ ਉਹ ਤਾਂ ਹੈ ਗੁਰੂ ਦਾ ਬਚਨ ਕਮਾਉਣਾ ਤੇ ਨਾਮ ਜਪਣਾ। ਸੌਖੇ ਕੰਮ ਤਾਂ ਸਾਰੇ ਹੀ ਕਰ ਲੈਂਦੇ ਆ, ਔਖਾ ਕੰਮ ਕੋਈ ਕੋਈ ਕਰਦਾ ਹੈ। ਤੇ ਜਿਹੜੇ ਕਰਦੇ ਆ ਭਾਈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਰਹਿੰਦਾ ਹੈ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 100 ਸਾਖੀ ਦੇ ਵਿੱਚ ਇਹ ਬਚਨ ਕਹੇ ਆ, ਇਤਨਾ ਕੁਝ ਹੋ ਜਾਏਗਾ, ਪਸ਼ੂ ਮਰ ਜਾਣਗੇ, ਬਿਮਾਰੀ ਲੱਗ ਜਾਵੇਗੀ, ਬਿਮਾਰੀ ਐਸੀ ਹੋਵੇਗੀ ਜਿਹਦਾ ਇਲਾਜ ਹੀ ਨਹੀਂ ਹੋਣਾ। ਕਤਕ ਬਾਦ 99 ਸਾਮਲ 100ਵਾਂ ਸਾਲ, ਜੋ ਬੀਤੇਗਾ ਸੋ ਕਹੂੰ ਸੁਣਿਓ ਕਰਕੇ ਖਿਆਲ। ਮਹਾਰਾਜ ਕਹਿੰਦੇ ਜੋ ਬੀਤਣੀ ਆ ਨਾ ਗੱਲ ਹੋਣੀ ਆ, ਉਹ ਕਹਿ ਰਹੇ ਆ, ਉਹ ਨਹੀਂ ਕਹਿ ਰਹੇ ਜਿਹੜੀ ਹੋਣੀ ਨਹੀਂ। ਜੋ ਹੋਣੀ ਆ ਉਹ ਹੋ ਕੇ ਰਹਿੰਦੀ ਆ, ਅੱਜ ਹੋ ਜੇ ਕੱਲ੍ਹ ਹੋ ਜੇ। ਤਾਂ ਇਸ ਤਰ੍ਹਾਂ ਭਾਈ ਬਹੁਤ ਬਿਮਾਰੀ ਪੜੇਗੀ ਆ। ਕਰੋਨਾ ਵਰਗੀਆਂ ਤਾਂ ਛੋਟੀਆਂ ਗੱਲਾਂ ਨੇ, ਇਹੋ ਜਿਹੀਆਂ ਬਿਮਾਰੀਆਂ ਦਵਾਈ ਨਹੀਂ ਲੱਭਣੀ ਉਹਨਾਂ ਦੀ। ਉਹ ਦਵਾਈ ਆ ਨਾ ਜਿਹੜੀ, ਤੇ ਉਹ ਅਸਰ ਹੀ ਨਹੀਂ ਕਰਨਾ, ਬਣਾਉਣਗੇ ਡਾਕਟਰ, ਉਹ ਰੋਗ ਜਿਹੜਾ ਖਤਮ ਹੀ ਨਹੀਂ ਹੋਣਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਭਾਈ, ਰੱਬ ਤੋਂ ਡਰ ਕੇ ਰਹੀਏ। ਜਿਹੜਾ ਥਲ ਤੋਂ ਜਲ ਕਰ ਸਕਦਾ, ਜਿਹੜਾ ਰਾਜਿਆਂ ਤੋਂ ਭਿਖਾਰੀ ਬਣਾ ਸਕਦਾ, ਜਿਹਨੇ ਏਡੀ ਧਰਤੀ ਸਾਜੀ ਆ, ਜਿਹਨੇ ਬਿਨਾਂ ਥੰਮਲਿਆਂ ਤੋਂ ਆਕਾਸ਼ ਟਿਕਾਇਆ, ਡਰ ਕੇ ਰਹੀਏ ਉਹ ਤੋਂ। ਰੱਬ ਦਾ ਭੈ ਮੰਨੀਏ, ਰਿਸ਼ਤਿਆਂ ਦੀ ਕਦਰ ਜਾਣੀਏ, ਇਮਾਨਦਾਰ ਰਹੀਏ ਰਿਸ਼ਤਿਆਂ ਦੇ ਵਿੱਚ। ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਨਾਮ ਦੀ ਦਾਤ ਝੋਲੀ ਵਿੱਚ ਪਾਓ। ਸਾਰੇ ਸੁੱਖ ਤਾਂ ਨਾਮ ਦੇ ਵਿੱਚ ਹੀ ਹਨ ਮਹਾਰਾਜ, ਕਿਰਪਾ ਕਰਨੀ। ਸੰਗਤ ਜੀ, ਆਪ ਜੀ ਨੇ ਬੜੇ ਪ੍ਰੇਮ ਦੇ ਨਾਲ ਇਹ ਪਾਵਨ ਕਥਾ ਸਰਵਣ ਕੀਤੀ ਹੈ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਅੱਗੇ ਮਹਾਰਾਜ ਜੀ ਨੇ ਹਿਟਲਰ ਦਾ ਜ਼ਿਕਰ 100 ਸਾਖੀ ਦੇ ਵਿੱਚ ਕੀਤਾ ਸੀ, ਉਹ ਕਿਸ ਤਰ੍ਹਾਂ ਹੈ ਅਗਲੇ ਦੀਵਾਨ ਵਿੱਚ ਆਪਾਂ ਸਰਵਣ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਬਣਾਈ ਰੱਖਣ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।